ਇਹ ਸਟਾਫ ਥੋੜੀ ਬੰਦੇ ਦਾ ਹੈ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਮਿਲੇਨੀਅਮ ਸੈਲੂਨ ਦੇ ਓਨਰ ਗੋਲਡੀ ਜੀ, ਉਹਨਾਂ ਨੇ ਅੱਜ ਲੈਣਾ ਨਿਊ ਬਾਈਕ ਤੇ ਆਪਾਂ ਪਹੁੰਚੇ ਹਾਂ ਕ੍ਰਿਸ਼ਨਾ ਆਟੋਮੋਬਾਈਲ ਮਾਨਸਾ ਰੋਡ ਤੇ royal enfield ਦੀ ਏਜੰਸੀ, ਉੱਥੇ ਪਹੁੰਚੇ ਹੋਏ ਹਾਂ ਤੇ ਨਵਾਂ ਬਾਈਕ ਜਿਹੜਾ ਅੱਜ ਆਪਾਂ ਉਸ ਨੂੰ ਦਵਾਉਣ ਜਾ ਰਹੇ ਹਾਂ ਆਪਣੇ ਦੋਸਤ ਗੋਲਡੀ ਜੀ, ਜਿਨ੍ਹਾਂ ਦਾ ਮਿਲੇਨੀਅਮ ਹੇਅਰ ਇੱਕ ਸੈਲੂਨ ਵੀ ਹੈਗਾ ਤਿੰਨ ਕੋਨੀ ਬਠਿੰਡਾ, ਤੇ ਉਹ ਸਾਹਮਣੇ ਅੰਦਰ ਖੜੇ ਆ, ਆਪਾਂ ਉਹਨਾਂ ਨੂੰ ਵੇਖਦੇ ਹਾਂ।
ਹਾਂ, ਫਿਰ ਉਹਨਾਂ ਨੂੰ ਕਹਿ ਦਈਏ ਆਂਟੀ ਕਿੰਨੇ ਦਾ
ਜਿਹੜਾ ਬਾਈਕ ਲਿਆ ਦੋਸਤੋ, ਉਹ ਹੈਗਾ meteor 350 aurora blue, ਜਿਹੜਾ ਕਿ ਨਿਊ ਲਾਂਚ ਹੋਇਆ, ਨਵਾਂ ਬਾਈਕ ਹੈ, ਨਵਾਂ ਹੀ ਰੰਗ ਇਹਨਾਂ ਨੇ ਲਾਂਚ ਕੀਤਾ ਹੈ। Krishna automobile royal Enfield Mansa road Bathinda ਤੋਂ, ਤੇ ਜਿਹੜੇ ਇਹਦੇ ਓਨਰ ਨੇ ਵਿਕਰਮ ਜੀ, ਉਹ ਜਿਹੜੀ ਉਹਨਾਂ ਦਾ ਪਿਆਰ ਹੈ, ਯਾਨੀ ਕਿ ਉਹਨਾਂ ਦੀ ਜਿਹੜੀ ਬੋਲ ਬਾਣੀ ਹੈ ਤੇ ਗੱਲਬਾਤ ਕਰਨ ਦਾ ਤਰੀਕਾ ਹੈ, ਉਹ ਵਾਰ-ਵਾਰ ਸਾਨੂੰ ਕ੍ਰਿਸ਼ਨਾ ਆਟੋਮੋਬਾਈਲ ਤੇ ਖਿੱਚ ਲਿਆਉਂਦਾ ਹੈ।
ਠੀਕ ਹੈ, ਹਾਂ। 100 ਰੁਪਏ ਕਿੰਨੇ ਦੇ ਹੋਣਗੇ?
ਤੇ ਜਦੋਂ ਵੀ ਕਿਸੇ ਦੋਸਤ ਮਿੱਤਰ ਨੇ ਬਾਈਕ ਲੈਣਾ ਹੁੰਦਾ ਹੈ ਤਾਂ ਫਿਰ ਅਸੀਂ ਚੁੱਪ ਚਪੀਤੇ ਇੱਥੇ ਆ ਜਾਈਦਾ ਸਿੱਧੇ, ਕਿਸੇ ਨੂੰ ਪੁੱਛਣ ਦੀ ਲੋੜ ਨਹੀਂ। ਜੋ ਵੀ ਘਟਾਉਣਾ, ਵਾਧਾ ਘਾਟਾ ਕਰਨਾ, ਉਹ ਆਪੇ ਕਰ ਦਈਦਾ, ਉਹਨੂੰ ਕਹਿਣ ਦੀ ਲੋੜ ਨਹੀਂ ਪੈਂਦੀ। ਤੇ ਆ ਜਾਓ ਫਿਰ ਦੋਸਤੋ, ਆਪਾਂ ਮਿਲਦੇ ਹਾਂ।
ਚਾਬੀ
ਹੈਲੋ, ਲਓ ਵੀ ਦੋਸਤੋ, ਸਾਰੀ ਵੀਡੀਓ ਵੇਖੋਗੇ ਤੁਸੀਂ Traveler Sukhdeep Dhillon YouTube channel ਤੇ ਤੇ Facebook page ਤੇ। ਤੇ ਇਹ ਹੈਗਾ Royal Enfield Krishna automobile Mansa road Bathinda ਤੇ ਨਿਊ ਬਾਈਕ ਉਹ ਦੇਖ ਸਕਦੇ ਹੋ ਤੁਹਾਡੇ ਸਾਹਮਣੇ ਢਕਿਆ ਹੋਇਆ।
ਕਦੋਂ? ਕਦੋਂ ਆਓ? ਫੋਨ ਕਰ ਦਿਓ ਤੁਸੀਂ। ਹਾਂ, ਨਹੀਂ ਨਹੀਂ, ਤੁਸੀਂ ਵੀ ਫੋਨ ਕਰ ਦੇਣਾ ਐਵੇਂ ਕਿਤੇ ਕੋਈ।
ਜਿਹੜਾ ਆਪਾਂ ਐਕਸ਼ਨ ਜਿਹਾ ਕਰਦੇ ਹੁੰਦੇ ਨਵਾਂ ਬਾਈਕ ਲੈਣ ਵੇਲੇ, ਉਹ ਆਪਾਂ ਇੱਥੇ ਵੀ ਕਰਾਂਗੇ।
ਠੀਕ ਹੈ।
ਤੇ ਇੱਧਰ ਮਾੜੀ ਮੋਟੀ ਜਿਹੜੀ ਕਾਰਵਾਈ ਪੈਂਡਿੰਗ ਆ, ਉਹ ਚੱਲ ਰਹੀ ਹੈ। ਇੱਕ ਮਿੰਟ, ਆ ਲਾ ਦੇ ਨਾ ਹੁਣ ਬਾਅਦ ਵਿੱਚ। ਥੋੜੀ ਮੋਟੀ ਕਾਰਵਾਈ ਪੈਂਡਿੰਗ ਆ, ਉਹ ਚੱਲ ਰਹੀ ਹੈ। ਤੇ ਭਾਵੇਂ ਕਿ ਵਿਕਰਮ ਜੀ ਅੱਜ ਹੈ ਨਹੀਂ, ਤੇ ਸ਼ਾਇਦ ਸਾਨੂੰ ਉਸ ਚੀਜ਼ ਦਾ ਘਾਟਾ ਜ਼ਰੂਰ ਪਿਆ, ਕਿਉਂਕਿ ਚਾਹ ਨਹੀਂ ਸਾਨੂੰ ਇਹਨਾਂ ਨੇ ਪੁੱਛੀ। ਚਲੋ ਕੋਈ ਗੱਲ ਨਹੀਂ, ਚਾਹ ਅਸੀਂ ਵਿਕਰਮ ਜੀ ਤੋਂ ਕੌਫੀ ਪੀ ਕੇ ਜਾਵਾਂਗੇ। ਤੇ ਗੋਲਡੀ ਜੀ,
ਹਾਂਜੀ।
ਗੋਲਡੀ ਜੀ ਨੇ ਬਾਈਕ ਨਵਾਂ ਲਿਆ, ਸਾਰਾ ਹੋ ਗਿਆ ਪ੍ਰੋਸੈਸ ਕੰਪਲੀਟ?
ਹਾਂਜੀ, ਆਲਮੋਸਟ।
ਓਕੇ।
ਆ ਗਈ। ਅੱਛਾ, ਆਹ ਖੋਲਣ ਵਾਸਤੇ ਹੁੰਦਾ ਗਾ, ਮੈਂ ਦੇਖਿਆ ਗਾ।
ਲੈ।
ਸਾਫ਼ ਹਵਾ ਹੁੰਦੀ ਹੈ ਨਾ ਇਹਦੇ ਨਾਲ।
ਲਓ ਲਓ ਵੀ, ਸਾਹਮਣੇ ਖੜੇ ਆਪਣੇ ਗੋਲਡੀ ਜੀ, ਜਿਨ੍ਹਾਂ ਦਾ ਇੱਕ ਮਿਲੇਨੀਅਮ ਸੈਲੂਨ ਤਿੰਨ ਕੋਨੀ ਬਠਿੰਡਾ ਦੇ ਵਿੱਚ, ਜਿਹੜਾ ਬਠਿੰਡੇ ਦਾ ਇੱਕ ਫੇਮਸ ਸੈਲੂਨ ਹੈ, ਤੇ ਉਹਦੇ ਓਨਰ ਗੋਲਡੀ ਜੀ ਤੇ ਨਾਲ ਬਾਈ ਜੀ, ਕੀ ਨਾਂ ਤੁਹਾਡਾ ਸੀ? ਦਲੀਪ ਕੁਮਾਰ ਜੀ। ਉਹ ਦਲੀਪ ਕੁਮਾਰ ਖਲੀ, ਉਹਦਾ ਵੀ ਨਾਮ ਦਲੀਪ ਕੁਮਾਰ ਸੀ, ਭੁਲੇਖਾ ਨਾ ਖਾ ਜਾਇਓ ਦੋਸਤੋ। ਇੱਧਰੋਂ ਉਹਨਾਂ ਦੇ ਫਾਦਰ ਸਾਹਿਬ ਖੜੇ ਆ ਤੇ ਫਾਦਰ ਸਾਹਿਬ ਜਿਹੜੇ ਹੈਗੇ ਆ, ਆਪਣੀ ਜੇਬ ਚੋਂ ਪੈਸੇ ਫਾਦਰ ਸਾਹਿਬ ਨੇ ਦਿੱਤੇ ਆ। ਇਹ ਤਾਂ ਹੂਟੇ ਲੈਣ ਵਾਲੇ ਹੀ ਆ ਬੰਦੇ। ਤੇ ਨਾਲ ਬੱਚੇ ਖੜੇ ਆ। ਤੇ ਬਹੁਤ ਬਹੁਤ ਤੁਹਾਨੂੰ ਮੁਬਾਰਕਬਾਦ ਜੀ। ਠੀਕ ਹੈ ਜੀ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ। ਤੁਹਾਡਾ ਬਾਈਕ ਤੁਹਾਡੇ ਲਈ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਦੇਵੇ ਤੁਹਾਨੂੰ, ਹੋਰ ਇਹ ਮਤਲਬ ਅੱਗੇ ਵੱਡੀਆਂ ਵੱਡੀਆਂ ਗੱਡੀਆਂ ਤੇ ਵੀ ਚੜੋ, ਇਹਦੇ ਥਰੂ ਅੱਗੇ ਜਾਓ ਤੁਸੀਂ। ਤੇ ਹਾਂਜੀ ਗੋਲਡੀ ਜੀ, ਕੀ ਮਹਿਸੂਸ ਹੋ ਰਿਹਾ ਫਿਰ ਨਵਾਂ ਬਾਈਕ?
Thank you ਜੀ, ਬਹੁਤ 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 ਖੁਸ਼ੀ ਹੋ ਰਹੀ ਹੈ।
ਅੱਛਾ।
ਮਤਲਬ ਇੱਕ ਡ੍ਰੀਮ ਸੀਗਾ ਹਨਾ ਕਿ ਵੀ ਇੱਕ ਕਰੂਜ਼ਰ ਬਾਈਕ ਹੋਵੇ, ਤੇ ਉਹ ਮਤਲਬ royal enfield ਵਾਲਿਆਂ ਨੇ ਪੂਰੀ ਕੀਤੀ ਆ।
ਹੂੰ ਹੂੰ
ਮਤਲਬ ਇਹਨਾਂ ਦੀ ਜਿਹੜੀ ਆ 350 ਬਾਈਕ ਹੈਗੀ ਆ, ਬਹੁਤ ਬਹੁਤ ਸੋਹਣੀ। ਮਤਲਬ ਇੱਕ ਡ੍ਰੀਮ ਸੀਗਾ ਯਾਰ, ਤੁਹਾਨੂੰ ਦੇਖ ਦੇਖ ਕੇ ਅਸੀਂ ਮਤਲਬ ਉਸ ਚੀਜ਼ ਨੂੰ ਸੋਚਦੇ ਹੁੰਦੇ ਸੀ ਕਿ ਕਦੇ ਸਾਡੇ ਕੋਲ ਵੀ ਹੋਊਗੀ, ਤਾਂ ਮਤਲਬ ਸ਼ਾਇਦ ਅੱਜ ਪਰਮਾਤਮਾ ਨੇ ਸੁਣ ਲਈ, ਉਹ ਦਿਨ ਆ ਗਿਆ ਤੇ ਬੜੀ ਖੁਸ਼ੀ ਹੋ ਰਹੀ ਹੈ।
ਹੂੰ ਠੀਕ ਹੈ, ਚਲੋ ਬਹੁਤ ਵਧੀਆ। ਤੇ ਤੁਹਾਨੂੰ ਜਿਹੜਾ ਕ੍ਰਿਸ਼ਨੂ ਆਟੋਮੋਬਾਈਲ ਦਾ ਆਪਾਂ ਪਹਿਲਾਂ ਵੀ ਇੱਕ ਦਿਨ ਆਏ ਸੀ ਇਹਨਾਂ ਕੋਲੇ, ਤੇ ਅੱਜ ਵੀ ਆਪਾਂ ਇਹਨਾਂ ਤੋਂ ਬਾਈਕ ਲੈ ਕੇ ਜਾ ਰਹੇ ਹਾਂ।
ਹਾਂਜੀ,
2 ਕੁ ਦਿਨ ਪਹਿਲਾਂ ਹੀ ਆਪਾਂ ਬੁਕਿੰਗ ਕਰਾਈ ਸੀ। ਇਹਨਾਂ ਦਾ ਤੁਹਾਨੂੰ ਜਿਹੜਾ ਬੋਲਚਾਲ ਇਹਨਾਂ ਦਾ ਜਿਹੜਾ
ਬਹੁਤ ਵਧੀਆ ਬਿਹੇਵੀਅਰ ਹੈ, ਮਤਲਬ ਸਟਾਫ ਦੀ ਡੀਲਿੰਗ ਪਲੱਸ ਜਿਹੜੇ ਓਨਰ ਨੇ ਬਹੁਤ ਅੱਛੇ, ਬਹੁਤ ਪੋਲਾਈਟ ਬਿਹੇਵੀਅਰ ਆ ਉਹਨਾਂ ਦਾ, ਤੇ ਐਡਜਸਟ ਕਰਦੇ ਨੇ ਜਿੰਨਾ ਕੁ ਹੋ ਸਕੇ, ਮੈਨੇਜ ਕਰਦੇ ਨੇ ਚੀਜ਼ਾਂ ਨੂੰ, ਤੇ ਮਤਲਬ ਫੀਲ ਹੀ ਨਹੀਂ ਹੋਣ ਦਿੰਦੇ ਕਿ ਯਾਰ ਉਹ ਕਸਟਮਰ ਵਾਂਗੂ ਤਾਂ ਡੀਲ ਹੀ ਨਹੀਂ ਕਰਦੇ।
ਰਾਈਟ,
ਉਹ ਇੱਕ ਇਸ ਤਰ੍ਹਾਂ ਡੀਲ ਕਰਦੇ ਨੇ ਜਿਵੇਂ ਮੰਨ ਲਓ ਕੋਈ ਉਹਨਾਂ ਦਾ ਕੋਈ ਆਪ ਦਾ ਬੰਦਾ ਹੁੰਦਾ ਹਨਾ, ਮਤਲਬ ਸਾਹਮਣੇ ਬਿਠਾ ਕੇ ਇਸ ਤਰ੍ਹਾਂ ਡੀਲ ਕਰਦੇ ਨੇ ਕਿ ਯਾਰ ਜਿਵੇਂ ਆਪਣੇ ਕੋਈ ਖਾਸ ਹੀ ਨੇ, ਮਤਲਬ ਇਹ ਐਜ਼ ਏ ਕਸਟਮਰ ਵਾਂਗ ਡੀਲ ਨਹੀਂ ਕਰਦੇ।
ਬਿਲਕੁਲ, ਰਾਈਟ,
ਮਤਲਬ ਫੀਲ ਹੀ ਨਹੀਂ ਆਉਂਦਾ ਕਿ ਯਾਰ ਅਸੀਂ ਕੁਝ ਪੁੱਛਣ ਆਏ ਆ। ਮਤਲਬ ਪੁੱਛਣ ਤੋਂ ਪਹਿਲਾਂ 10 ਚੀਜ਼ਾਂ ਆਪ ਹੀ ਦੱਸ ਦਿੰਦੇ ਨੇ ਕਿ ਨਹੀਂ ਤੁਹਾਡਾ ਇੱਥੇ ਫਾਇਦਾ ਹੈਗਾ, ਤੁਹਾਡਾ ਐ ਕਰੋਗੇ ਤਾਂ ਆਹ ਫਾਇਦਾ।
ਰਾਈਟ, ਬਿਲਕੁਲ
ਮਤਲਬ ਆਲਮੋਸਟ ਸਾਰੇ ਬੈਨੀਫਿਟਸ ਉਹ ਆਪ ਹੀ ਆਪਾਂ ਨੂੰ ਦੇ ਦਿੰਦੇ ਨੇ, ਆਪਾਂ ਨੂੰ ਕੋਈ ਕੁਐਰੀ ਪੈਂਡਿੰਗ ਰਹਿੰਦੀ ਨਹੀਂ।
ਰਾਈਟ ਸਰ, ਰਾਈਟ, ਬਿਲਕੁਲ, ਇਹ ਬਿਲਕੁਲ ਤੁਹਾਡੀ ਗੱਲ ਸਹੀ ਹੈ, ਕਿਉਂਕਿ ਵਿਕਰਮ ਜੀ ਦੇ ਜਿਹੜਾ ਬੋਲ ਚਾਲ ਤੇ ਉਹਨਾਂ ਦਾ ਗੱਲ ਕਰਨ ਦਾ ਢੰਗ ਤਰੀਕਾ, ਇਹੀ ਕਾਰਨ ਹੈ ਕਿ ਬਠਿੰਡਾ ਦੇ ਵਿੱਚ ਦੋ ਏਜੰਸੀਆਂ, ਪਰ ਇਹਨਾਂ ਦੇ ਬਾਈਕ ਸਭ ਤੋਂ ਵੱਧ ਵਿਕਦੇ ਆ, ਉਹ ਇਹਨਾਂ ਦੀ ਬੋਲਬਾਣੀ ਹੈ।
ਹਾਂ ਬਿਲਕੁਲ, ਬਹੁਤ ਵਧੀਆ ਬਿਹੇਵੀਅਰ ਉਹਨਾਂ ਦਾ। ਹਾਂ ਮਤਲਬ ਆਪਾਂ ਬਿਲਕੁਲ, ਮਤਲਬ ਇਹ ਮੈਨੂੰ
ਤੇ ਕਿੱਧਰ ਗਏ ਹਰਮੀਤ ਜੀ? ਹਰਮੀਤ ਭਾਈ ਉਹੀ ਬੰਦਾ ਜਿਹਨੇ ਮੈਨੂੰ ਬਾਈਕ ਦਿੱਤਾ ਸੀ। ਹਰਮੀਤ ਜੀ ਦੀ ਆਪਣੇ ਵਾਲੇ ਪਾਸੇ ਰਿਸ਼ਤੇਦਾਰੀ ਹੈ, ਮੈਂ ਤੈਨੂੰ ਤਾਂ ਨਹੀਂ ਦੱਸਿਆ ਵੀ ਤੂੰ ਮੁੜ ਕੇ ਮੈਂ।
ਆ ਜਾਓ,
ਲਓ ਜੀ, ਹਰਮੀਤ ਜੀ ਅੱਜ ਨਵਾਂ ਬਾਈਕ ਉਹਦੀ ਉਹ ਮਤਲਬ ਘੁੰਡ ਚਕਾਈ ਕਰਨ ਜਾ ਰਹੇ ਆ। ਚਲੋ ਉਧਰ ਹੀ ਚਲੋ।
ਦਿਸ਼ੂ ਇਧਰ ਆਓ, ਆਇਓ ਤੁਸੀਂ ਵੀ ਆਇਓ ਇੱਧਰ, ਆ ਦੀ ਇਧਰ।
ਲਓ ਵੀ ਦੋਸਤੋ, ਹਰ ਇੱਕ ਬੰਦੇ ਦਾ ਡ੍ਰੀਮ ਹੁੰਦਾ ਵੀ ਉਹਦੇ ਕੋਲ ਨਵੀਂ ਗੱਡੀ ਹੋਵੇ, ਨਵਾਂ ਬਾਈਕ ਹੋਵੇ ਜਾਂ ਤੇ ਉਹ ਅੱਜ ਇਹਨਾਂ ਦਾ ਆਪਣੇ ਭਰਾ ਦੋਸਤ ਮਿੱਤਰਾਂ ਦਾ ਇੱਕ ਡ੍ਰੀਮ ਪੂਰਾ ਹੋਣ ਜਾ ਰਿਹਾ।
ਓਏ ਤੁਮ ਤਾਂ ਦਿਖਾਈ ਨਹੀਂ ਦੋਗੇ, ਆਗੇ ਆਓ ਤੁਮ। ਬਸ ਆ ਫਿਰ ਆਹੀ ਤਾਂ ਹੈ।
ਹਾਂ, ਚਲਿਏ।
ਚਲੋ ਹਰਮੀਤ ਜੀ, ਮਾੜਾ ਜਿਹਾ ਕਰੋ ਨਾਲ।
ਸਾਹਮਣੇ ਸਰ ਜੀ, ਸਾਹਮਣੇ ਦੇਖਿਓ ਜੀ। ਹੱਥ ਸਾਹਮਣੇ। ਹਾਂਜੀ ਸਰ, ਕਰੋ ਜੀ। ਚੱਕ ਲਓ।
ਨਿਸ਼ੂ ਉਠਾਓ। ਹਾਂ, ਵਾਓ।
ਓ ਵੈਰੀ ਗੁੱਡ, ਬਹੁਤ ਬਹੁਤ ਮੁਬਾਰਕਾਂ ਜੀ, ਬਹੁਤ ਬਹੁਤ ਮੁਬਾਰਕਾਂ। Very good, very good. ਹਾਂ ਬਈ,
ਹਾਂ,
ਕਿੰਨੀ ਖੁਸ਼ੀ ਹੋਈ ਹੈ ਫਿਰ ਨਵੇਂ ਬਾਈਕ ਦੀ, ਨਵਾਂ ਮੋਟਰਸਾਈਕਲ ਘਰੇ ਜਾਊ ਅੱਜ, ਬੂਟੇ ਲਏਗਾ?
ਦੱਸੋ, ਬੋਲ ਕੇ ਦੱਸੋ।
ਚੱਲ ਬਈ, ਲਓ ਜੀ,
ਇਹਨੂੰ ਦੋ ਕੁੜੀ ਨੂੰ। ਹਾਂ, ਚਲੋ ਪਕੜੋ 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 ਪਕੜੋ।
ਹਾਂ ਸਰ, ਸਾਹਮਣੇ ਦੇਖਿਓ।
ਠੀਕ ਹੈ, ਡਨ ਹੈ ਜੀ।
ਬਸ ਇੱਕ ਵਾਰ ਸਟਾਰਟ ਕਰਕੇ ਬਾਹਰ ਕੱਢ ਲਿਓ ਚੰਗਾ, ਬਾਹਰ ਲਾ ਦਾਂਗੇ ਫਿਰ।
ਹਾਂਜੀ ਸਰ ਜੀ।
ਲੈ पीछे बैठो, मैं निकालता हूँ।
ਕਰੋ ਕਰੋ। ਲਓ ਵੀ ਦੋਸਤੋ, ਬਾਈਕਰ ਦੀ ਦੁਨੀਆ ਦੇ ਵਿੱਚ ਬਠਿੰਡਾ ਦੇ ਵਿੱਚ ਇੱਕ ਹੋਰ ਬਾਈਕਰ ਦਾ ਵਾਧਾ ਹੋਣ ਜਾ ਰਿਹਾ ਹੈ ਤੇ ਆਪਾਂ ਇਹਨਾਂ ਨੂੰ ਬਾਈਕਰ ਦੇ ਖੇਤਰ ਦੇ ਵਿੱਚ ਵੀ ਲੈ ਆਵਾਂਗੇ, ਕੋਈ ਐਸੀ ਗੱਲ ਨਹੀਂ।
ਚੱਲ ਕੱਢ ਲਾ ਤੂੰ ਕੱਢ। ਕਿਵੇਂ? ਉਹ ਦੇ ਦਾਂਗੇ, ਦੇਵਾਂਗੇ ਦੇਵਾਂਗੇ ਦੇਵਾਂਗੇ, ਸਾਰਿਆਂ ਨੂੰ ਦੇਵਾਂਗੇ, ਟੈਨਸ਼ਨ ਨਾ ਲਓ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇਹ ਆ ਸਕਿਪ ਕਰਦਾ ਨਾ।
ਆ ਲਾ ਲਿਓ।
ਚਲੋ ਤੂੰ ਬੈਠੇਗਾ। मैं कहाँ बैठूं? ਮੈਟ ਕਰਤਾ।
ਲਓ ਵੀ ਦੋਸਤੋ, ਨਿਊ ਬਾਈਕ ਜਿਹੜਾ ਬਠਿੰਡਾ ਸ਼ਹਿਰ ਦੇ ਵਿੱਚ ਬਾਈਕਰ ਦੀ ਦੁਨੀਆ ਦੇ ਵਿੱਚ ਇੱਕ ਹੋਰ ਬਾਈਕਰ ਦਾ ਵਾਧਾ ਹੋਣ ਜਾ ਰਿਹਾ ਤੇ ਆਪਾਂ ਇਹਨਾਂ ਨੂੰ ਬਾਈਕਰ ਦੇ ਖੇਤਰ ਦੇ ਵਿੱਚ ਲੈ ਕੇ ਆਉਣਾ ਹੈ ਤੇ ਜਿਹੜਾ ਆਲ ਇੰਡੀਆ ਰਾਈਡਰ ਮੀਟ ਡਲਹੌਜੀ ਵਿਖੇ ਹੋਣ ਜਾ ਰਹੀ ਹੈ, ਉੱਥੇ ਆਪਾਂ ਇਹਨਾਂ ਨੂੰ ਲੈ ਕੇ ਚੱਲਾਂਗੇ।
ਚਲੋ ਬਈ ਆਇਓ।
Very good, very good, very good.
ਹਾਂ,
ਠੀਕ ਹੈ, ਆ ਜਾਓ ਜੀ, ਆ ਜਾਓ, ਨਾਲ ਆ ਜਾਓ, ਆ ਜਾਓ, ਤੁਸੀਂ ਵੀ ਆ ਜਾਓ।
ਆਓ ਲੱਕੀ ਜੀ। ਹਾਂਜੀ ਹਾਂਜੀ ਹਾਂਜੀ, ਜ਼ਰੂਰ।
ਸਰ ਜੀ, ਇੱਕ ਮਿੰਟ ਜੀ, ਫੋਟੋ ਕਰ ਲਈਏ ਬਾਹਰ।
ਹਾਂ ਹਾਂ, ਕਰ ਲਓ।
ਇੱਕ ਮਿੰਟ ਆ ਜਾਓ ਸਾਡੇ ਫਾਦਰ ਸਾਹਿਬ ਨੂੰ।
ਹਾਂ ਹਾਂ, ਲਓ ਲਓ ਲਓ, ਇਹਨਾਂ ਦੀ ਲਓ ਇੰਟਰਵਿਊ ਚੰਗੀ ਤਰ੍ਹਾਂ।
ਨਾਂ ਕੀ ਇਹਨਾਂ ਦਾ? ਨਾਂ ਕੀ ਹੈ?
ਕ੍ਰਿਸ਼ਨ ਲਾਲ। ਕ੍ਰਿਸ਼ਨ।
ਨਾਲ ਸਰ ਜੀ, ਸਰ ਜੀ,
ਬੋਲੇਗਾ।
ਭਾਈ ਨਾਲ।
ਲਓ ਜੀ, ਨਵਾਂ ਬਾਈਕ ਫੋਟੋਗ੍ਰਾਫੀ ਹੋ ਰਹੀ ਹੈ ਤੇ ਹੁਣ ਆਪਾਂ
ਅੰਕਲ ਜੀ ਇੱਧਰ ਦੇਖੋ
ਇਹਨਾਂ ਦੇ ਫਾਦਰ ਸਾਹਿਬ ਕ੍ਰਿਸ਼ਨ ਲਾਲ ਜੀ ਤੋਂ ਜਾਣਾਂਗੇ ਕਿ ਉਹਨਾਂ ਦੇ ਬੱਚਿਆਂ ਨੇ ਇੱਕ ਨਵਾਂ ਬਾਈਕ ਖਰੀਦਿਆ ਹੈ ਤੇ ਇਹ ਸਾਰੀ ਮਿਹਰਬਾਨੀ ਤਾਂ ਭਾਵੇਂ ਉਹਨਾਂ ਦੀ ਹੈ।
ਸਰ, ਇੱਧਰ ਜੀ।
ਤੇ ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੁਹਾਡੇ ਬੱਚਿਆਂ ਨੇ ਇੱਕ ਨਿਊ ਬਾਈਕ ਪਰਚੇਜ ਕੀਤਾ, ਅੱਜ ਨਵਾਂ ਬਾਈਕ ਖਰੀਦਿਆ ਹੈ।
ਹਾਂਜੀ।
ਤੇ ਉਹ ਬੇਸ਼ੱਕ ਭਾਵੇਂ ਤੁਹਾਡੀ ਮਿਹਰਬਾਨੀ ਹੈ, ਇਸ ਗੱਲ 'ਚ ਕੋਈ ਸ਼ੱਕ ਨਹੀਂਗਾ, ਪਰ ਤੁਹਾਨੂੰ ਇਹ ਕਿਵੇਂ ਮਹਿਸੂਸ ਹੋ ਰਿਹਾ ਵੀ ਤੁਹਾਡੀ ਔਲਾਦ ਹੌਲੀ ਹੌਲੀ ਅੱਗੇ ਵਧ ਰਹੀ ਹੈ?
ਬਹੁਤ ਖੁਸ਼ੀ ਹੋ ਰਹੀ ਹੈ।
ਬਿਲਕੁਲ, ਪੇਰੈਂਟਸ ਨੂੰ ਖੁਸ਼ੀ ਹੁੰਦੀ ਹੈ, ਕੋਈ ਸ਼ੱਕ ਨਹੀਂਗਾ।
ਹਾਂਜੀ।
ਤੇ ਤੁਸੀਂ ਜਾਣਦੇ ਹੋ ਖੁਦ ਬਾਈਕ ਕਿ ਨਹੀਂ?
ਜਾਣਦੇ ਹਾਂ ਜੀ।
ਫਿਰ ਤਾਂ ਤੁਸੀਂ ਵੀ ਧੁੰਮਾ ਪਾਇਆ ਕਰੋਗੇ।
ਹਾਂ ਹਾਂ, ਚਲਾਇਆ ਕਰਾਂਗੇ।
ਚਲੋ ਅੱਛਾ, ਤਿਆਰੀ ਰੱਖਿਓ, ਆਪਾਂ ਤੁਹਾਨੂੰ ਨਵੇਂ ਨਵੇਂ ਬਾਈਕਰ ਇਵੈਂਟ ਦਿਖਾਇਆ ਕਰਾਂਗੇ।
ਇਹਨਾਂ ਲੇਹ ਲਦਾਖ ਲੈ ਕੇ ਜਾਣਾ ਹੈ।
ਠੀਕ ਹੈ।
ਬਿਲਕੁਲ ਬਿਲਕੁਲ। ਲੈ ਕਿੰਨੀ ਤੁਹਾਡੀ ਏਜ ਕਿੰਨੀ ਹੈ?
ਨਹੀਂ, ਸੀਰੀਅਸਲੀ ਕਹਿ ਰਿਹਾ ਮੈਂ, ਮਜ਼ਾਕ ਦੀ ਗੱਲ ਨਹੀਂ।
ਬਸ 60 ਹੋ ਗਈ ਜੀ।
60? ਤੇ ਤੁਹਾਨੂੰ 80 80 ਸਾਲ ਦੇ ਬੰਦਿਆਂ ਨਾਲ ਮਿਲਾਵਾਂਗੇ ਜਿਹੜੇ ਪਹਾੜਾਂ ਦੀਆਂ ਚੋਟੀਆਂ ਤੇ ਫਿਰਦੇ ਆ।
ਹਾਂਜੀ। ਠੀਕ ਹੈ ਜੀ।
ਫਿਰ ਤੁਸੀਂ ਹੋਰ ਯੰਗ ਹੋ ਜਾਓਗੇ।
ਠੀਕ।
ਹੁਣ ਫ੍ਰੀ ਹੋ ਜਾਣੇ, ਰਿਟਾਇਰ ਹੋ ਕੇ।
ਹਾਂ ਬਾ, ਹੁਣ ਇਹ ਤੋਂ ਬਾਅਦ ਵਿਹਲੇ ਆ ਇਹਨਾਂ ਨੂੰ ਬਸ
ਆ ਬਸ ਹੁਣ ਇੱਥੇ ਤੇ ਗੇੜੀਆਂ ਲਾਣੀਆਂ ਇਹਨਾਂ ਨੇ।
ਵਾਹ ਵਾਹ ਆਹ,
ਮਤਲਬ ਲੇਹ ਲਦਾਖ ਤੇ ਮਤਲਬ ਸਾਰਾ ਆਪਣਾ ਹਿਮਾਚਲ, ਸ਼ਿਮਲਾ,
ਬਸ
ਰਾਈਟ,
ਮਤਲਬ ਇੱਧਰ ਹੀ ਲੈ ਕੇ ਜਾਣਾ,
ਤੁਹਾਡੇ ਨਾਲ ਟੂਰ ਲਵਾਇਆ ਕਰਨੇ ਇਹਨਾਂ ਦਾ।
ਬਹੁਤ ਚਲੋ।
ਉੱਤਰਾਖੰਡ ਵਾਲੇ ਟੂਰ ਸਾਰੇ ਇਹਨਾਂ ਨੂੰ ਕਰਾਉਣੇ ਨੇ।
ਲਓ ਵੀ ਦੋਸਤੋ, Traveler Sukhdeep Dhillon YouTube channel, Facebook page ਵੱਲੋਂ ਗੋਲਡੀ ਜੀ, ਉਹਨਾਂ ਦੇ ਬ੍ਰਦਰ ਤੇ ਉਹਨਾਂ ਦੇ ਫਾਦਰ ਸਾਹਿਬ ਤੇ ਉਹਨਾਂ ਦੇ ਉਹ ਬੱਚੇ ਪਿੱਛੇ ਬੈਠੇ ਆ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ। ਤੇ ਬਾਈਕਰ ਦੀ ਦੁਨੀਆ ਦੇ ਵਿੱਚ ਹੋਰ ਇੱਕ ਬਾਈਕਰ ਜਿਹੜਾ ਸ਼ਾਮਲ ਹੋਇਆ, ਇਹਦੇ ਲਈ ਵੀ ਉਹਨਾਂ ਨੂੰ ਮੁਬਾਰਕਬਾਦ।
Thank you.
ਤੇ ਬਹੁਤ ਛੇਤੀ ਉਹ ਆਪਣੇ ਕਮਰ ਕਸੇ ਕੱਸ ਲੈਣ, ਇਕੱਲੇ ਬਾਈਕ ਨਾਲ ਨਹੀਂ ਸਰਨਾ, ਹੋਰ ਬਹੁਤ ਕੁਝ ਲੈਣਾ ਪਊ ਹਜੇ। ਸਾਡੇ ਨਾਲ ਆਓਗੇ ਤਾਂ ਐਸ਼ ਕਰੋਗੇ।
ਨਹੀਂ ਨਹੀਂ, ਜ਼ਰੂਰ ਲਵਾਂਗੇ ਬਾਕੀ।
ਬਸ ਕੋਈ ਗੱਲ ਨਹੀਂ, ਤੁਸੀਂ ਹੈਗੇ ਹੋ ਬਾਕੀ ਸਮਾਨ ਪਰਚੇਜ਼ ਕਰਾਉਣ ਨੂੰ।
ਤੇ ਕੋਈ ਗੱਲ ਨਹੀਂ। ਲਓ ਵੀ ਦੋਸਤੋ, ਬਾਕੀ।